ਕਿਸਾਨ ਵੀਰੋ, ਅੱਜ ਜਿਹੜਾ ਮਾਲੀ ਲੈ ਕੇ ਆਏ ਆਪਾਂ ਨੀਲੀ ਰਾਵੀ ਦੇ ਵਿੱਚ ਪਿਓਰ ਮਾਲੀ ਹੈਗਾ। ਉਮਰ ਵੀ ਤਕਰੀਬਨ ਦੋਸਤੋ ਸਾਢੇ ਪੰਜ ਸਾਲ ਦੀ ਹੈ ਇਸ ਮਾਲੀ ਦੀ। ਬਾਰਡਰ, ਬਿਲਕੁਲ ਬਾਰਡਰ ਤੇ ਦੋਸਤੋ ਜਿਹੜਾ ਪਿੰਡ ਹੈ ਲਾਖਣਾ ਪਿੰਡ ਹੈਗਾ ਇੱਥੇ, ਜਿੱਥੇ ਇਹ ਮਾਲੀ ਬਾਈ ਹੋਰਾਂ ਦੇ ਕੋਲ ਆ। ਬਹੁਤ ਵਧੀਆ ਚੰਗਾ ਮਾਲੀ ਆ। ਨੀਲੀ ਰਾਵੀ ਦੀ ਅੱਗੇ ਜਿਸ ਨੇ ਬਰੀਡਿੰਗ ਦੇ ਤੌਰ ਤੇ ਵਰਤੋਂ ਕਰਨੀ ਹੋਵੇ, ਉਹ ਵੀ ਬੰਦਾ ਜਿਹੜਾ ਮਾਲੀ ਇਹ ਖਰੀਦ ਸਕਦਾ, ਚੰਗਾ ਮਾਲੀ ਹੈਗਾ ਦੋਸਤੋ। ਬੱਚੇ ਵੀ ਚੰਗੇ ਇਸ ਦੇ ਆਏ ਨੇ, ਬਾਈ ਹੋਰਾਂ ਦੇ ਕੋਲ ਵੀ ਆ, ਬਾਕੀ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਵੀ ਇਸ ਮਾਲੀ ਦੇ ਜਿਹੜੇ ਬੱਚੇ ਨੇ। ਰਿਕਾਰਡ ਵਾਈਜ਼ ਵੀ ਵੇਖੀਏ ਤੇ ਤਕਰੀਬਨ ਸਤਾਰਾਂ ਅਠਾਰਾਂ ਲੀਟਰ ਮਦਰ ਦਾ ਇਹ ਬੱਚਾ ਬਾਈ ਹੋਰਾਂ ਦੇ ਕੋਲ ਆ। ਆਪਾਂ ਜਿਹੜੀ ਅੱਗੇ ਵੀਡੀਓ ਦੇ ਵਿੱਚ ਜਾ ਕੇ ਬਾਈ ਹੋਰਾਂ ਦੇ ਕੋਲੋਂ ਜਾਣਕਾਰੀ ਲਵਾਂਗੇ ਇਸ ਮਾਲੀ ਦੀ ਕਿ ਕਿੰਨੀ ਉਮਰ ਆ ਦੋਸਤੋ ਤੇ ਕੀ ਕੀ ਮਦਰ ਦਾ ਰਿਕਾਰਡ ਰਿਹਾ ਹੈਗਾ ਇਸ ਮਾਲੀ ਦਾ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਉਂਦਾ ਨਾ ਮਾਲੀ, ਉੱਪਰ ਨੰਬਰ ਦਿੱਤੇ ਗਏ ਨੇ ਦੋਸਤੋ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਾਈ ਹੋਰਾਂ ਦੇ ਨਾਲ ਜਿਹੜਾ ਰਾਬਤਾ ਕਰ ਸਕਦੇ ਹੋ, ਖਰੀਦ ਸਕਦੇ ਹੋ।
ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Rajsandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਇੱਕ ਜਿਹੜਾ ਲੈ ਕੇ ਆਏ ਹਾਂ ਜੀ ਨੀਲੀ ਰਾਵੀ ਦਾ ਜਿਹੜਾ ਮਾਲੀ ਆ, ਬਾਈ ਹੋਰਾਂ ਦੇ ਕੋਲ ਸਾਂਭਿਆ ਨੇ, ਘਰ ਦਾ ਮਾਲੀ ਆ, ਬਹੁਤ ਜ਼ਿਆਦਾ ਸੋਹਣਾ ਚੰਗੀ ਕੁਆਲਿਟੀ ਦਾ। ਰਿਕਾਰਡ ਪਾਸੋਂ ਵੇਖੀਏ ਤੇ ਬਾਈ ਹੋਰਾਂ ਦੇ ਕੋਲ ਕੋਈ ਸਰਕਾਰੀ ਜਾਂ ਗੈਰ ਸਰਕਾਰੀ ਜਾਂ ਪ੍ਰਾਈਵੇਟ ਕੋਈ ਰਿਕਾਰਡ ਤਾਂ ਹੈ ਨਹੀਂਗਾ, ਪਰ ਘਰ ਦੀ ਮਿਲਕਿੰਗ ਬਾਈ ਹੋਰਾਂ ਨੇ ਕਰਵਾਈ ਹੈ, ਮਦਰ ਦਾ ਵੀ ਚੰਗਾ ਰਿਕਾਰਡ ਰਿਹਾ ਹੈਗਾ। ਮਾਲੀ ਨੀਲੀ ਰਾਵੀ ਦਾ ਦੋਸਤੋ ਹੈਗਾ, ਚੰਗੀ ਕੁਆਲਿਟੀ ਆ। ਆਪਾਂ ਬਾਕੀ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਕੇ ਪੁੱਛ ਲਵਾਂਗੇ ਇਹ ਕਿਹੜੀ ਲਾਈਨ ਦੇ ਵਿੱਚੋਂ ਹੈਗਾ, ਕਿਹੜੀ ਇਸ ਦੀ ਮਦਰ ਰਹੀ ਆ। ਤੇ ਪਹਿਲਾਂ ਇੱਕ ਜਿਹੜਾ ਏਰੀਆ ਹੈਗਾ ਥਾਂ ਟਿਕਾਣਾ ਬਾਈ ਦੇ ਪਾਸੋਂ ਚੱਲਦੇ ਹਾਂ, ਪੁੱਛ ਲੈਂਦੇ ਵੀ ਕੀ ਜਾਣਕਾਰੀ ਏਰੀਏ ਦੀ ਹੈਗੀ ਆ। ਸੋ ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਤੇ ਭਾਜੀ ਇੱਕ ਨਾਮ ਜ਼ਰੂਰ ਦੱਸ ਦਈਏ ਆਪਣਾ।
ਬਲਵੰਤ ਸਿੰਘ।
ਠੀਕ ਆ, ਬਲਵੰਤ ਸਿੰਘ ਭਾਜੀ, ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਤੁਹਾਨੂੰ। ਤੇ ਆਪਾਂ ਸਾਰੇ ਵੀਰਾਂ ਨਾਲ ਇਹਦੀ ਜਿਹੜੀ ਜਾਣਕਾਰੀ ਸ਼ੇਅਰ ਕਰਨੀ ਆ।
ਹਾਂਜੀ।
ਸੋ ਪਿੰਡ ਆਪਾਂ ਨੂੰ ਜ਼ਰੂਰ ਦੱਸ ਦਈਏ ਕਿਹੜਾ।
ਪਿੰਡ ਲਾਖਣਾ ਜੀ ਆਪਣਾ, ਸੀ ਪੱਟੀ, ਹਾਂਜੀ, ਜ਼ਿਲ੍ਹਾ ਤਰਨਤਾਰਨ।
ਤੇ ਤਹਿਸੀਲ ਤੇ ਪੱ- ਆਪਣਾ ਪੱਟੀ ਪੈ ਗਈ, ਜ਼ਿਲ੍ਹਾ ਤਰਨਤਾਰਨ ਆ ਜਾਂਦਾ ਨਾ। ਠੀਕ ਆ। ਸੋ ਕਿਸਾਨ ਵੀਰੋ, ਜਿਹੜਾ ਮਾਲੀ ਆ ਨੀਲੀ ਰਾਵੀ ਦਾ ਹੈਗਾ, ਜਿਹੜੇ ਨਿਸ਼ਾਨ ਨੇ ਉਹ ਵੀ ਬੇਖੂ ਖੂਬ ਨਿਸ਼ਾਨ ਹੈਗੇ ਨੇ, ਪੈਰ ਵੀ ਧੋਤੇ ਹਨ ਦੋਸਤੋ, ਆ ਪੂਛ ਧੁੰਨ ਤੇ ਨਿਸ਼ਾਨ, ਬਾਕੀ ਜਿਹੜੀ ਕੁਆਲਿਟੀ ਆ ਉਹ ਬਿਲਕੁਲ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਹੋਵੇਗੀ। ਸੋ ਭਾਜੀ ਇਹ ਮਾਲੀ ਦੀ ਏਜ ਕਿੰਨੀ ਆ?
ਇਹ ਜੀ ਸਾਢੇ ਕੁ ਪੰਜ ਸਾਲ ਦੀ ਹੋ ਗਈ ਜੀ ਹੁਣ।
ਠੀਕ ਆ, ਸਾਢੇ ਪੰਜ ਸਾਲ ਦੀ ਏਜ ਆ। ਤੇ ਜੇ ਠੀਕ ਆ ਜੀ, ਮੂੰਹੋਂ ਫਿਰ ਛਿੱਗਾ ਕਹਿ ਸਕਦੇ, ਛਿੱਗਾ।
ਪੰਜ ਸਾਲ ਚਾਰ ਕੁ ਮਹੀਨੇ ਦਾ ਨੰਬਰ। ਹਾਂਜੀ, ਛਿੱਗਾ ਛਿੱਗਾ ਜੀ, ਹਾਂਜੀ।
ਠੀਕ ਆ, ਤੇ ਆਪ ਜੰਮਿਆ ਪਲਿਆ ਘਰ ਦਾ ਹੀ।
ਘਰ ਦਾ ਜੀ, ਘਰ ਦਾ, ਆਪਣੇ ਘਰ ਦਾ ਪਾਲਿਆ ਹੋਇਆ ਹੈ।
ਠੀਕ ਆ ਜੀ, ਠੀਕ ਆ।
ਹਾਂਜੀ
ਸੋ ਬਾਈ ਜੀ, ਇੱਕ ਇਹਦੀ ਮਾਂ ਦਾ ਰਿਕਾਰਡ ਕੋਈ ਪਤਾ ਹੈਗਾ ਆਪਾਂ ਨੂੰ, ਮਾਂ ਕਿੰਨਾ ਦੁੱਧ ਸੀ?
ਹਾਂਜੀ ਹਾਂਜੀ। ਮਾਂ ਦਾ ਤਕਰੀਬਨ ਅਸੀਂ ਸਤਾਰਾਂ ਅਠਾਰਾਂ ਲੀਟਰ ਦੁੱਧ ਚੋਇਆ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਕਿੰਨਵੇਂ ਸੂਬੇ ਦਾ ਬੱਚਾ ਹੋਵੇਗਾ ਤੇ ਮਾਂ ਇਹਦੀ ਆਪਣੇ ਕੋਲ ਹੈਗੀ ਹੈ ਜਾਂ ਆਪਾਂ ਸੇਲ ਕਰਤੀ ਅੱਗੇ?
ਨਹੀਂ, ਮਾਂ ਆਪਾਂ ਸੇਲ ਕਰਤੀ ਸੀ। ਇਹ ਪਹਿਲੇ ਸੂਏ ਦਾ ਸੀ ਇਹ।
ਠੀਕ ਹੈ ਜੀ, ਠੀਕ ਹੈ ਜੀ, ਪਹਿਲੇ ਸੂਬੇ ਦਾ ਬੱਚਾ ਸੀਗਾ।
ਹਾਂਜੀ, ਪਹਿਲੇ ਸੂਏ
ਠੀਕ ਆ। ਤਕਰੀਬਨ ਦੋਸਤੋ ਜਿਹੜੀ ਏਜ ਆ ਬਾਈ ਹੋਰਾਂ ਜਿੱਦਾਂ ਦੱਸਤਾ ਵੀ ਸਾਢੇ ਕੁ ਪੰਜ ਸਾਲ ਦੇ ਨੀਅਰ ਅਬਾਊਟ ਇਸ ਦੀ ਜਿਹੜੀ ਏਜ ਹੈਗੀ ਆ। ਮੂੰਹ ਛਿੱਗਾ, ਮਦਰ ਦਾ ਰਿਕਾਰਡ ਵੀ ਤੁਹਾਨੂੰ ਬਾਈ ਹੋਰਾਂ ਦੱਸਤਾ। ਬਾਕੀ ਕਹਿਣ ਤੋਂ ਭਾਵ ਹੈ ਕਿ ਕੋਈ ਰਿਕਾਰਡਿੰਗ ਦੇ ਦੌਰਾਨ ਕੁਛ ਕਰਵਾਇਆ ਨਹੀਂ ਗਿਆ ਮਿਲਕ। ਬਾਕੀ ਜਿਹੜੀ ਚੁਆਈ ਹੈ ਬਾਈ ਹੋਰਾਂ ਨੇ ਆਪਣੇ ਘਰੇ ਘਰੇਲੂ ਜ਼ਰੂਰ ਚੁਆਈ ਕੀਤੀ ਹੈ ਵੀ ਸਤਾਰਾਂ ਅਠਾਰਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਦਾ ਇਹ ਜਿਹੜਾ ਬੱਚਾ ਹੈਗਾ ਨੀਲੀ ਰਾਵੀ ਦੇ ਵਿੱਚ। ਸੋ ਬਾਈ ਜੀ ਤਕਰੀਬਨ ਹੁਣ ਕੋਈ ਕ੍ਰੋਸਿੰਗ 'ਤੇ ਵੀ ਲੱਗਾ ਹੈਗਾ, ਕੋਈ ਕ੍ਰੋਸ ਕਰਦਾ ਮੱਝਾਂ?
ਹਾਂਜੀ, ਕ੍ਰਾਸ ਕਰਦਾ ਜੀ।
ਠੀਕ ਹੈ ਜੀ,
ਕੋਈ ਭੈਣ ਭਰਾ ਲੈ ਕੇ ਚੱਲ ਕੇ ਮੱਝ ਲੈ ਕੇ ਆ ਜਾਂਦਾ ਫਿਰ। ਆਪਾਂ ਕਦੀ ਫੀਸ ਤਾਂ ਲਈ ਨਹੀਂ ਉਹਨਾਂ ਤੋਂ, ਤੇ ਕੋਈ ਆਪਣਾ ਲੈ ਲੈ ਕੇ ਫਿਰ ਲੈ ਕਰਾ ਕੇ ਲੈ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ,
ਸਭ ਆਪਣੇ ਘਰ ਦੇ ਵਿੱਚ ਵੀ ਚੱਲ ਗੁਆਂਢ ਮੱਥਾ ਲਾਗੇ ਬੰਨੇ ਕੋਈ।
ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਕੋਈ ਭੈਣ ਭਰਾ ਆ ਜਾਂਦਾ ਫਿਰ।
ਅਤੇ ਇਹਦੇ ਭਾਜੀ ਜਿਹੜੇ ਬੱਚੇ ਆਏ ਨੇ ਕੋਈ ਚੰਗੇ ਨਿਸ਼ਾਨ ਵਾਲੇ ਬੱਚੇ ਚੰਗੇ ਆ ਰਹੇ ਨੇ ਅੱਗੇ?
ਹਾਂਜੀ ਹਾਂਜੀ, ਬੱਚੇ ਚੰਗੇ ਆ ਰਹੇ।
ਚੰਗੇ ਬੱਚੇ ਆ ਰਹੇ ਨੇ।
ਹਾਂਜੀ ਹਾਂਜੀ, ਬੱਚੇ ਇਹ 'ਤੇ ਜਾ ਗਏ ਆ, ਦੋ ਸਾਡੇ ਕੋਲ ਕੱਟੇ ਆ ਛੋਟੇ ਤੇ ਉਹ ਇਹਦੇ 'ਤੇ ਗਏ ਹੋਏ ਆ।
ਠੀਕ ਆ ਜੀ, ਠੀਕ ਆ। ਸੋ ਕਿਸਾਨ ਵੀਰੋ, ਪਿੱਛੇ ਜਿਹੜਾ ਨਜ਼ਰ ਤੁਹਾਨੂੰ ਆ ਰਿਹਾ ਹੋਵੇਗਾ ਵੀ ਦੋ ਕੱਟੇ ਬਾਈ ਹੋਰਾਂ ਦੇ ਕੋਲ ਬੱਝੇ ਨੇ, ਪਰ ਇਹ ਜਿਹੜੀਆਂ ਇਹ ਮੱਝਾਂ ਇਹਨਾਂ ਦੀਆਂ ਮਾਵਾਂ ਨੂੰ ਕਿਤੇ ਨਾ ਕਿਤੇ ਕਾਲੀਆਂ ਨੇ, ਕਿਉਂਕਿ ਉਹ ਮੱਝਾਂ ਬਾਈ ਹੋਰਾਂ ਦੇ ਕੋਲ ਕਾਲੀਆਂ, ਇੱਕ ਦੋ ਮੱਝਾਂ ਜਿਹੜੀਆਂ ਨੀਲੀ ਰਾਵੀ ਦੇ ਵਿੱਚ ਹਨ। ਉਹ ਨੀਲੀ ਰਾਵੀ ਦੇ ਵਿੱਚੋਂ ਜਿਹੜਾ ਬੱਚਾ ਆਉਂਦਾ ਬੇ ਕੋਈ ਸ਼ੱਕ ਨਹੀਂ ਹੈਗਾ ਕਿ ਇਸ ਮਾਲੀ ਦਾ ਬਹੁਤ ਜ਼ਿਆਦਾ ਖੂਬਸੂਰਤ ਬੱਚਾ ਆਉਂਦਾ। ਜਿਹੜਾ ਇੱਕ ਪਰਲੇ ਬੰਨੇ ਕੱਟਾ ਤੁਹਾਨੂੰ ਦਿਖਾਉ ਦਿਖਾ ਦਿੰਦੇ ਬੱਚੇ ਇਸ ਦੇ ਜਿਹੜੇ ਹੈਗੇ ਆ, ਇਹ ਨੀਲੀ ਰਾਵੀ ਦੇ ਵਿੱਚ ਜਿਹੜਾ ਕੱਟਾ ਪੈਂਦਾ। ਤੁਸੀਂ ਵੇਖ ਸਕਦੇ ਹੋ ਦੋਸਤੋ, ਇਹ ਨੀਲੀ ਰਾਵੀ ਦੇ ਵਿੱਚ ਕੱਟਾ ਪੈਂਦਾ। ਨਿਸ਼ਾਨ ਵਾਈਜ਼ ਜ਼ਰੂਰ ਚੈੱਕ ਕਰ ਸਕਦੇ ਹੋ ਤੁਸੀਂ। ਸੋ ਆਪਾਂ ਬਾਈ ਹੋਰਾਂ ਦੇ ਕੋਲੋਂ ਜਿਹੜਾ ਇਸਦਾ ਮੁੱਲ ਹੈ ਨਾ ਉਹ ਵੀ ਪੁੱਛਾਂਗੇ ਵੀ ਮੁੱਲ ਬਾਈ ਹੋਣੀ ਇਸਦੀ ਕੀ ਡਿਮਾਂਡ ਕਰਦੇ ਨੇ ਤੇ ਮਾਨਤਾਨ ਕਿੰਨਾ ਕੁ ਕੀਤਾ ਜਾਵੇਗਾ। ਸੋ ਬਾਈ ਜੀ ਜਿਹੜੀ ਡਿਮਾਂਡ ਕਰਦੇ ਹਾਂ ਆਪਾਂ ਇਸ ਮਾਲੀ ਦਾ ਮੁੱਲ ਕੀ ਰੱਖਿਆ ਹੋਇਆ?
ਮੁੱਲ ਜੀ ਅਸੀਂ ਦੋ ਲੱਖ ਰੁਪਈਆ ਰੱਖਿਆ ਹੋਇਆ ਹੈ।
ਠੀਕ ਹੈ ਜੀ,
ਬਾਕੀ ਕੋਈ ਭੈਣ ਭਰਾ ਚੱਲ ਕੇ ਆ ਜਾਏਗਾ, ਉਹਦਾ ਮਾਣ ਤਾਣ ਕੀਤਾ ਜਾਵੇਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਸੋ ਕਿਸਾਨ ਵੀਰੋ ਦੋ ਲੱਖ ਰੁਪਈਆ ਇਸ ਮਾਲੀ ਦੀ ਜਿਹੜੀ ਡਿਮਾਂਡ ਆ ਬਾਈ ਹੋਰਾਂ ਕੀਤੀ ਆ, ਅਤੇ ਜਿਹੜਾ ਵੀਰ ਕੋਈ ਚੱਲ ਕੇ ਆਉਂਦਾ, ਕੋਈ ਸ਼ੌਕੀਨ ਆ ਮਾਲੀ ਸਾਂਭਣ ਦਾ ਅੱਗੇ ਸ਼ੌਕੀਨ ਆ, ਕਿਉਂਕਿ ਕ੍ਰੋਸ ਵੀ ਕਰਦਾ, ਅੱਗੇ ਚੰਗੇ ਬੱਚੇ ਵੀ ਆਉਂਦੇ ਆ, ਰਿਜ਼ਲਟ ਵੀ ਚੰਗੇ ਆਏ ਨੇ। ਨੇੜੇ ਤੇੜੇ ਜਿੰਨੇ ਬਾਈ ਹੋਰਾਂ ਦੇ ਕੋਲ ਇਹ ਘਰ ਨੇ, ਬਾਈ ਹੁਣ ਢਾਣੀਆਂ 'ਤੇ ਬੈਠੇ, ਨੇੜੇ ਤੇੜੇ ਜਿੰਨੇ ਪਿੰਡ ਦੇ ਵਿੱਚੋਂ ਕੋਈ ਆਉਂਦਾ ਅਤੇ ਬਾਈ ਹੋਣੀ ਬਿਨਾਂ ਸੇਵਾ ਤੋਂ ਮਤਲਬ ਕਿ ਇਹ ਮਾਲੀ ਛੱਡਦੇ ਨੇ। ਚੰਗਾ ਰਿਜ਼ਲਟ ਆ ਮਾਲੀ ਦਾ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ, ਆ ਘਰੇ ਸਾਂਭਣ ਲਈ, ਅੱਗੇ ਬਰੀਡਿੰਗ ਦੇ ਤੌਰ 'ਤੇ ਲੈ ਕੇ ਜਾਣਾ ਚਾਹੁੰਦਾ ਹੋਵੇ ਇਸ ਮਾਲੀ ਨੂੰ, ਉਹ ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਹੋ। ਬਾਈ ਹੁਣਾਂ ਦੇ ਕੰਟੈਕਟ ਨੰਬਰ ਵੀ ਆਪਾਂ ਦੇ ਦਿੰਦੇ ਹਾਂ, ਬੋਲ ਕੇ ਬਾਈ ਹੁਣਾਂ ਪੁੱਛ ਲੈਂਦੇ ਵੀ। ਬਾਈ ਜੀ ਫੋਨ ਨੰਬਰ ਆਪਣੇ ਜ਼ਰੂਰ ਦੱਸ ਦਈਏ।
ਹਾਂਜੀ, ਫੋਨ ਨੰਬਰ ਆਪਣਾ ਨੜਿਨਵੇਂ ਇੱਕ ਚਾਲੀ ਬਤਾਲੀ ਇੱਕ ਬਹੱਤਰ।
ਹਾਂਜੀ, ਠੀਕ ਹੈ ਜੀ। ਅਤੇ ਬਿਲ ਇੱਕ ਇੱਕ ਹੀ ਨੰਬਰ ਇਹੋ ਚੱਲਦਾ ਆਪਣੇ ਕੋਲ ਜੀ?
ਹਾਂਜੀ, ਇੱਕ ਹੀ ਚੱਲਦਾ ਕੋਲ।
ਠੀਕ ਆ।
ਦੂਸਰਾ।